ਸਤਿ ਸ੍ਰੀ ਅਕਾਲ ਜੀ, Kaur Sandhu boutique and vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਟਾਈਮ ਜਿਹੜਾ ਹੈਗਾ ਨੌ ਵੱਜਣ ਵਾਲੇ ਆ ਹਨਾ। ਆਪਾਂ ਜਿਹੜਾ ਹੈਗਾ ਅੱਜ boutique ਵਾਸਤੇ ਲੈ ਕੇ ਆਏ ਆ ਸੂਟ, ਨਵੇਂ ਨਵੇਂ ਸੂਟ, ਕਿਉਂਕਿ ਕੱਲ੍ਹ ਨੂੰ ਆਪਣੀ ਜਿਹੜੀ ਹੈਗੀ ਓਪਨਿੰਗ ਹੈ ਤੇ ਜਿਹੜਾ ਆਪਾਂ ਨੇ ਨਿਊ boutique ਤੇ ਸਲੂਨ ਓਪਨ ਕੀਤਾ ਆ ਹਨਾ, ਉਹਦੀ ਓਪਨਿੰਗ ਹੈਗੀ ਹੈਗੀ। ਉਹਦੇ ਲਈ ਜਿਹੜੀ ਹੈਗੀ ਆਪਾਂ ਬਹੁਤ ਜ਼ਿਆਦਾ ਕੱਪੜਾ ਕਾਫੀ ਦਿਨਾਂ ਤੋਂ ਜਿਹੜਾ ਹੈਗਾ ਕੱਪੜਾ ਖਰੀਦ ਰਹੇ ਹਾਂ, ਤੇ ਕਿਉਂਕਿ ਆਪਾਂ ਨੇ ਉਸ ਦਿਨ ਸੇਲ ਰੇਟ ਤੇ ਹੀ ਕੱਪੜਾ ਜਿਹੜਾ ਹੈਗਾ ਸੇਲ ਕਰਨਾ ਆ ਹਨਾ, ਤੇ ਆਪਾਂ ਤੁਹਾਡੇ ਲਈ ਬਹੁਤ ਵੱਡੇ ਆਫਰ ਲੈ ਕੇ ਆਵਾਂਗੇ ਹਨਾ। ਤੇ ਜਿਹੜੀ ਹੈਗੀ ਸਾਰੀ ਵੈਰਾਈਟੀ ਮਿਲੂਗੀ ਤੁਹਾਨੂੰ, ਸਾਰੇ ਤਰ੍ਹਾਂ ਦੇ ਜਿਹੜੇ ਹੈਗੇ ਸੂਟ ਮਿਲਣਗੇ, ਚਾਹੇ ਤੁਸੀਂ ਹੈਂਡ ਵਰਕ ਲੈ ਲਓ, ਨੀਡਲ ਵਰਕ ਲੈ ਲਓ ਹਨਾ, ਮਸ਼ੀਨ ਵਰਕ ਲੈ ਲਓ, ਥਰੈਡ ਵਰਕ ਲੈ ਲਓ, ਤੇ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਵੈਰਾਈਟੀ ਕੱਪੜੇ ਦੇ ਵਿੱਚ ਲੈ ਕੇ ਆਵਾਂਗੇ। ਵੈਸੇ ਤਾਂ ਆਪਣਾ ਬਹੁਤ ਵਧੀਆ ਪਹਿਲਾਂ ਤੋਂ ਹੀ ਚੱਲ ਰਿਹਾ ਹੈ ਨਾ, ਹੁਣ ਆਪਾਂ ਨਿਊ ਓਪਨਿੰਗ ਕਰ ਰਹੇ ਹਾਂ, ਉਹ ਨਿਊ ਓਪਨਿੰਗ ਕਰ ਰਹੇ ਹਾਂ ਜਿਹੜੀ ਆਪਣੀ ਚੌਦਾਂ ਨਵੰਬਰ ਦਿਨ ਜਿਹੜਾ ਹੈਗਾ ਡੇ ਹੈਗਾ ਫਰਾਈਡੇ ਜੀ। ਤੇ ਤੁਸੀਂ ਸਾਰੇ ਜਾਣਿਆਂ ਨੂੰ ਤੁਹਾਡੇ ਲਈ ਜਿਹੜਾ ਹੈਗਾ ਸੱਦਾ ਪੱਤਰ ਭੇਜ ਰਹੇ ਹਾਂ, ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈਗਾ ਆ, ਸਾਰਿਆਂ ਨੇ ਜਿਹੜਾ ਹੈਗਾ ਪਹੁੰਚਣਾ ਹੈ ਨਾ। ਤੇ ਆਓ, ਚਾਹ ਪਾਣੀ ਪੀਓ, ਸਾਨੂੰ ਦੁਆਵਾਂ ਦੇਵੋ ਤੇ ਜਿਹੜਾ ਹੈਗਾ ਸ਼ੋਪਿੰਗ ਕਰਕੇ ਜਾਓ, ਸੋਹਣੇ ਸੋਹਣੇ ਸੂਟ ਖਰੀਦੋ ਘੱਟ ਰੇਟਾਂ 'ਤੇ। ਤੇ ਬਾਕੀ ਤੁਸੀਂ ਕਦੋਂ ਵੀ ਆ ਸਕਦੇ ਹੋ ਹਨਾ, ਆਪਾਂ ਹਰ ਇੱਕ ਤਰ੍ਹਾਂ ਦੇ ਜਿਵੇਂ ਪਤਾ ਆ ਵਰਕ ਕਰਵਾਉਂਦੇ ਆ, ਤੁਸੀਂ ਆਪਣੇ ਜਿਹੜੇ ਹੈਗੇ ਫੋਟੋਆਂ ਭੇਜ ਕੇ ਜਾਂ ਆਪਣਾ ਡਿਜ਼ਾਇਨ ਦਿਖਾ ਕੇ ਸਾਡੇ ਤੋਂ ਜਿਹੜੇ ਹੈਗੇ ਸੂਟ ਰੈਡੀ ਕਰਵਾ ਸਕਦੇ ਹੋ ਹਨਾ। ਤੇ ਹੁਣ ਆਪਾਂ ਆਏ ਸੀਗੇ ਸੰਗਰੂਰ ਤੋਂ ਕੱਪੜਾ ਲੈ ਕੇ, ਹੁਣ ਆਪਾਂ ਧੂਰੀ ਨੂੰ ਜਾ ਰਹੇ ਹਾਂ। ਤੇ ਆਪਾਂ ਆਉਂਦੇ ਆਉਂਦੇ ਮਸਤੂਆਣਾ ਸਾਹਿਬ ਬਾਬਾ ਜੀ ਦੇ ਜਿਹੜਾ ਹੈਗਾ ਮੱਥਾ ਟੇਕ ਕੇ ਆਏ ਹਾਂ, ਨਮਸਕਾਰ ਕਰਕੇ ਆਏ ਹਾਂ ਹਨਾ। ਤੇ ਹੁਣ ਆਪਾਂ boutique ਤੇ ਜਾ ਰਹੇ ਹਾਂ, ਤੇ boutique ਤੇ ਜਾ ਕੇ ਫਿਰ ਦੇਖਦੇ ਹਾਂ ਇਹਨਾਂ ਤੇ ਜਿਹੜਾ ਹੈਗਾ ਕਾਫੀ ਕੱਪੜੇ ਦਾ ਜਿਹੜਾ ਹੈਗਾ ਖਲਾਰਾ ਪਿਆ ਹੋਇਆ ਹਨਾ, ਕੱਪੜਿਆਂ ਤੇ ਟੈਗ ਵਗੈਰਾ ਲਾਉਣ ਵਾਲੇ ਰਹਿੰਦੇ ਆ, ਤੇ ਉਹ ਵੀ ਆਪਾਂ ਸਾਰੇ ਜਿਹੜੇ ਹੈਗੇ ਜਾ ਕੇ ਸੈਟਿੰਗ ਵਗੈਰਾ ਕਰਨੀ ਹੈ। ਤੇ ਉੱਥੇ ਕੰਮ ਚੱਲ ਰਿਹਾ ਸੀ, ਜਿਹੜਾ ਨਵਾਂ boutique ਆਪਾਂ ਨੇ ਹਨਾ ਕੀਤਾ ਆ, ਉੱਥੇ ਬਹੁਤ ਜ਼ਿਆਦਾ ਜਿਹੜਾ ਹੈਗਾ ਕੰਮ ਚੱਲ ਰਿਹਾ ਸੀ। ਕਾਫੀ ਟਾਈਮ ਹੋ ਗਿਆ ਖਰੀਦੇ ਨੂੰ ਤਾਂ ਆਪਾਂ ਨੂੰ ਜਿਹੜੀ ਹੈਗੀ ਆਪਣੀ ਜਿਹੜੀ ਹੈਗੀ ਆਪਾਂ ਨੇ ਸ਼ੋਪ ਖਰੀਦੀ ਹੈ ਨਾ ਧੂਰੀ ਦੇ ਵਿੱਚ ਬੱਸ ਸਟੈਂਡ ਦੇ ਬਿਲਕੁਲ ਨੇੜੇ ਹੈ ਨਾ, ਸਾਰਿਆਂ ਨੂੰ, ਕਿਉਂਕਿ ਪਹਿਲਾਂ ਮੈਂ ਸਾਰਿਆਂ ਨਾਲ ਇਹ ਖੁਸ਼ਖਬਰੀ ਜਿਹੜੀ ਹੈਗੀ ਸਾਂਝੀ ਕੀਤੀ ਹੋਈ ਹੈਗੀ।
ਤੇ ਜਿਹਨੇ ਨਹੀਂ ਵੀ ਦੇਖੇ, ਚਲੋ ਪਿਛਲੇ ਵਲੌਗ ਆਪਣੇ ਦੇਖ ਸਕਦੇ ਹੋ। ਹੁਣ ਕਾਫੀ ਟਾਈਮ ਹੋ ਗਿਆ ਸਾਡੇ ਤੋਂ ਕੋਈ ਵਲੌਗ ਵੀ ਜਿਹੜਾ ਹੈਗਾ ਅਪਲੋਡ ਨਹੀਂ ਸੀ ਹੋ ਰਿਹਾ, ਤੇ ਉਹਦਾ ਕਾਰਨ ਇਹੀ ਸੀਗਾ ਕਿਉਂਕਿ ਬਹੁਤ ਜ਼ਿਆਦਾ ਬਿਜੀ ਚੱਲ ਰਹੇ ਸੀਗੇ ਹਨਾ। ਭੈਣਾਂ ਦੇ ਬਹੁਤ ਜ਼ਿਆਦਾ ਮੈਸੇਜ ਵਗੈਰਾ ਆਉਂਦੇ ਆ ਕਿ ਤੁਸੀਂ ਹੁਣ ਵਲੌਗ ਨਹੀਂ ਪਾਉਂਦੇ ਹੈਗੇ, ਵਲੌਗ ਨਹੀਂ ਪਾਉਂਦੇ ਜਾਂ ਕਟਿੰਗ ਦੀ ਵੀਡੀਓ ਨਹੀਂ ਪਾਉਂਦੇ ਹੈਗੇ ਹਨਾ। ਤੇ ਆਪਾਂ ਤੁਹਾਡੇ ਲਈ ਪਾਇਆ ਕਰਾਂਗੇ ਜੀ, ਹਾਜ਼ਰ ਹੋਇਆ ਕਰਾਂਗੇ ਤੁਹਾਡੇ ਲਈ ਕਟਿੰਗ ਦੀਆਂ ਵੀਡੀਓ ਲੈ ਕੇ, ਕਿਉਂਕਿ ਤੁਸੀਂ ਸਾਡੀ ਸਿਲਾਈ ਦੀਆਂ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਹੈ ਨਾ, ਇੰਨਾ ਕੁ ਜ਼ਿਆਦਾ ਪਿਆਰ ਸਤਿਕਾਰ ਦਿੱਤਾ ਹੈ। ਆਪਣੀ ਪਹਿਲੀ ਜਿਹੜੀ ਹੈਗੀ ਵੀਡੀਓ ਲੈਸ ਦੀ ਪਾਈ ਸੀਗੀ ਹੈ ਨਾ, ਉਹ ਛੇ ਸੱਤ ਲੱਖ ਜਿਹੜਾ ਹੈਗਾ ਉਹ 'ਤੇ ਵਿਊ ਆਇਆ ਹੈਗਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਹੈ ਨਾ। ਬਹੁਤ ਜ਼ਿਆਦਾ ਸਿਲਾਈ ਦੀਆਂ ਵੀਡੀਓ ਨੂੰ ਤੁਸੀਂ ਪਿਆਰ ਦਿੱਤਾ, ਆਪਾਂ ਤੁਹਾਡੇ ਲਈ ਲੈ ਕੇ ਆਇਆ ਕਰਾਂਗੇ, ਕਿਉਂਕਿ ਬਹੁਤ ਜ਼ਿਆਦਾ ਬਿਜੀ ਚੱਲ ਰਹੇ ਸੀਗੇ ਜੀ, ਟਾਈਮ ਹੀ ਨਹੀਂ ਸੀਗਾ ਮਿਲਦਾ। ਬਸ ਸਾਡਾ ਜਿਹੜਾ ਹੈਗਾ ਫੇਰਾ ਤੋਰਾ ਹੀ ਨਹੀਂ ਸੈੱਟ ਹੋਇਆ ਹੈਗਾ, ਤੇ ਕਿਉਂਕਿ ਜਦੋਂ ਆਪਾਂ ਨਵਾਂ ਨਵਾਂ ਕੰਮ ਕਰਦੇ ਹਾਂ ਹਨਾ, ਥੋੜ੍ਹੀ ਜਿਹੀ ਸੈਟਿੰਗ ਜਿਹੜੀ ਹੈਗੀ ਸਾਰੀ ਹਿੱਲ ਜਾਂਦੀ ਹੈਗੀ। ਤੇ ਪਹਿਲਾਂ ਕਿਉਂਕਿ ਸਵੇਰ ਤੋਂ ਆਪਾਂ ਕਲਾਸਾਂ ਦੇ ਰਹੇ ਹਾਂ ਸਟੂਡੈਂਟਸ ਨੂੰ ਹਨਾ, ਆਫਲਾਈਨ ਆਪਣੀਆਂ ਕਲਾਸਾਂ ਲੱਗ ਰਹੀਆਂ ਨੇ, ਆਨਲਾਈਨ ਆਪਣਾ ਨਹੀਂ ਹੈਗਾ ਕਲਾਸਾਂ ਲਾਉਣ ਦਾ ਕੰਮ, ਆਪਾਂ ਹਜੇ ਆਫਲਾਈਨ ਹੀ ਕਰਦੇ ਹਾਂ। ਦੇਖੋ ਆਨਲਾਈਨ ਵੀ ਸਟਾਰਟ ਕਰਾਂਗੇ, ਹੌਲੀ ਹੌਲੀ ਸਾਰਾ ਕੰਮ ਕਰਾਂਗੇ। ਆਪਣੀਆਂ ਆਫਲਾਈਨ ਕਲਾਸਾਂ ਲੱਗ ਰਹੀਆਂ ਨੇ ਹਨਾ। ਜਿਹੜਾ ਹੈਗਾ ਸਟੂਡੈਂਟ ਹੁੰਦੇ ਆ, ਦੋ ਵਜੇ ਤੱਕ ਸਾਤੋਂ ਕੋਈ ਕੰਮ ਨਹੀਂ ਹੁੰਦਾ, ਸਟੂਡੈਂਟ ਹੁੰਦੇ ਆ, ਉਹਨਾਂ ਨੂੰ ਵੀ ਕੰਮ ਦੱਸਣਾ ਪੈਂਦਾ ਆ ਹਨਾ। ਕਿਉਂਕਿ ਮੇਰੀ ਆਦਤ ਇਹ ਹੈਗੀ ਆ, ਜੇ ਆਪਾਂ ਕਿਸੇ ਤੋਂ ਪੇਮੈਂਟ ਲੈ ਰਹੇ ਆ ਹਨਾ, ਤਾਂ ਉਹਨਾਂ ਨੂੰ ਪ੍ਰੋਪਰ ਜਿਹੜਾ ਹੈਗਾ ਕੰਮ ਸਿਖਾਇਆ ਜਾਵੇ। ਬਾਕੀ ਜਿਹੜਾ ਹੈਗਾ ਹੋਇਆ ਵੀ ਇੱਦਾਂ ਹੀ ਹੈ ਜੀ, ਜਿੰਨੇ ਵੀ ਸਟੂਡੈਂਟ ਨੂੰ ਆਪਾਂ ਕੰਮ ਸਿਖਾਇਆ ਸਾਰੇ ਆਪਣੇ ਤੋਂ ਖੁਸ਼ ਹੋ ਕੇ ਗਏ ਆ ਤੇ ਵਧੀਆ ਵਧੀਆ ਕਰ ਰਹੇ ਆ। ਕਦੇ ਕਿਸੇ ਸਟੂਡੈਂਟ ਨੇ ਇਹ ਗੱਲ ਨਹੀਂ ਕਹੀ ਹੈਗੀ ਕਿ ਮੈਨੂੰ ਸਮਝ ਨਹੀਂ ਲੱਗਿਆ, ਸਾਨੂੰ ਜੀ ਸਮਝ ਨਹੀਂ ਲੱਗਿਆ। ਸਾਰੇ ਇਹੀ ਗੱਲ ਕਹਿੰਦੇ ਆ ਕਿ ਬਹੁਤ ਵਧੀਆ ਜੀ, ਬਹੁਤ ਵਧੀਆ ਸਮਝ ਲੱਗਿਆ। ਦੇਖੋ ਅੱਗੇ ਵਿਆਹ ਹੈਗਾ ਕਿਸੇ ਦੇ, ਹੁਣ ਵਿਆਹ ਚੱਲ ਰਹੇ ਨੇ, ਡੈਕੋਰੇਟ ਕੀਤਾ ਹੋਇਆ ਘਰ। ਤੇ ਚਲੋ ਸਾਰਿਆਂ ਨੂੰ ਹੁੰਦਾ ਹੀ ਹੈ ਨਾ ਐਵੇਂ। ਹੁਣ ਆਪਾਂ ਜਾ ਕੇ ਮਿਲਦੇ ਆ ਤੁਹਾਨੂੰ ਬੁਟੀਕ ਤੇ। ਬਾਕੀ ਆਪਣਾ ਕੱਪੜਾ ਪਿੱਛੇ ਆ ਰਿਹਾ ਹੈ ਨਾ, ਉਹਦੇ ਵਿੱਚ ਟੈਂਪੂ ਜਿਹੇ ਦੇ ਵਿੱਚ, ਬਾਕੀ ਜਿੰਨਾ ਕੁ ਆਪਣੇ ਤੋਂ ਹੋ ਸਕਿਆ ਤੇ ਆਪਣੇ ਡਿੱਗੀ ਦੇ ਵਿੱਚ ਰੱਖ ਲਿਆ ਸੀਗਾ ਕੁਛ ਆਪਣਾ। ਚਲੋ ਜਦੋਂ ਨੂੰ ਆਪਾਂ ਪਹੁੰਚ ਜਾਣਾ, ਜਦੋਂ ਨੂੰ ਉਹਨਾਂ ਨੇ ਆਉਣਾ, ਉਹ ਤਾਂ ਹੌਲੀ ਹੌਲੀ ਆਉਣਗੇ, ਤੇ ਉਦੋਂ ਨੂੰ ਆਪਣੇ ਅੱਜ ਸਾਰੀ ਆਪਣੀ ਸਾਰਾ ਦਿਨ ਬਹੁਤ ਜ਼ਿਆਦਾ ਬਿਜੀ ਰਹਿਣ ਵਾਲਾ ਜਿਹੜਾ ਹੈਗਾ। ਅਸੀਂ ਸਾਰੇ ਜਿਹੜੇ ਸਾਡੇ ਕੱਲ੍ਹ ਨੂੰ ਹਨਾ ਗੈਸਟ ਆਉਣੇ ਆ, ਉਹਨਾਂ ਵਾਸਤੇ ਆਪਾਂ ਉਹਨਾਂ ਦੀਆਂ ਤਿਆਰੀਆਂ 'ਚ ਲੱਗੇ ਹੋਏ ਆ ਹਨਾ। ਤੇ ਪਰਮਾਤਮਾ ਕਰੇ ਆਪਣਾ ਜਿਹੜੀ ਹੈਗੀ ਮਹੂਰਤ ਬਹੁਤ ਵਧੀਆ ਰਹੇ। ਤੇ ਚਲੋ ਤੁਹਾਨੂੰ ਫੇਰ ਬੇਨਤੀ ਕਰਦੇ ਹਾਂ, ਸਾਰੇ ਜਾਣੇ ਹੁੰਮ ਹੁਮਾ ਕੇ ਪਹੁੰਚੋ ਹਨਾ, ਕਿਉਂਕਿ ਕਿਸੇ ਨਾਲ ਵੀ ਗੱਲ ਕਰਨ ਦਾ ਟਾਈਮ ਤੱਕ ਨਹੀਂ ਮਿਲਦਾ, ਜਮੇ ਟਾਈਮ ਨਹੀਂ ਮਿਲਦਾ ਕਿਸੇ ਨਾਲ ਗੱਲ ਕਰਨ ਦਾ। ਸਾਰਿਆਂ ਨੂੰ ਜਿਹੜੇ ਹੈਗੇ ਹਰ ਇੱਕ ਭੈਣ ਭਾਈਆਂ ਨੂੰ ਕਾਰਡ ਸੈਂਡ ਕਰੇ ਆ। ਚਲੋ ਭੈਣ ਭਾਈਆਂ ਦੇ ਜਿਹੜੇ ਹੈਗੇ ਨੇ ਰਿਪਲਾਈ ਵੀ ਬਹੁਤ ਵਧੀਆ ਆਏ ਨੇ, ਕਹਿੰਦੇ ਕੋਈ ਨਹੀਂ ਜੀ, ਜ਼ਰੂਰ ਪਹੁੰਚਾਂਗੇ। ਕੰਗ੍ਰੈਚੁਲੇਸ਼ਨ ਬਹੁਤ ਜਾਣਿਆਂ ਨੇ ਜਿਹੜੇ ਹੈਗੇ ਆਪਾਂ ਨੂੰ ਵਧਾਈਆਂ ਦਿੱਤੀਆਂ ਨੇ ਹਨਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਨਾ। ਤੇ ਬਹੁਤ ਜ਼ਿਆਦਾ ਜਿਹੜੀਆਂ ਬਲੇਸਿਸ ਹੈ ਨਾ ਆਪਾਂ ਨੂੰ ਆਈਆਂ ਨੇਗੀਆਂ। ਤੇ ਸਾਰਿਆਂ ਦਾ ਦੇਖੋ ਜੇ ਇੰਨਾ ਪਿਆਰ ਕਰਦੇ ਆ ਹਨਾ, ਤਾਂ ਅਗਲਾ ਉਹ ਟਾਈਮ ਕੱਢ ਕੇ ਹਨਾ ਆਪਣੇ ਲਈ ਇੰਨਾ ਕੁਛ ਕਰ ਰਿਹਾ। ਸੰਧੂ ਸਾਹਿਬ ਸਵੇਰੇ ਦੇ ਚੱਲੇ ਹੋਏ ਆ, ਕੋਟੀਆਂ ਸੌਲ ਜਿਹੜਾ ਹੈਗਾ ਲੈਤੇ ਸੀਗੇ, ਕਿਉਂਕਿ ਸਵੇਰੇ ਠੰਡ ਬਹੁਤ ਜ਼ਿਆਦਾ ਹੁੰਦੀ ਹੈ, ਸਾਰਿਆਂ ਨੂੰ ਪਤਾ ਹੀ ਹੈ ਠੰਡ ਬਹੁਤ ਜ਼ਿਆਦਾ ਹੁੰਦੀ ਹੈ। ਉਹਦੇ ਕਰਕੇ ਹੁਣ ਤਾਂ ਚਲੋ ਧੁੱਪ ਜਿਹੀ ਚੜ੍ਹੀ ਪਈ ਆ, ਦੇਖੋ ਧੁੱਪ ਆਉਣ ਲੱਗ ਗਈ। ਜਦੋਂ ਨੂੰ ਆਪਾਂ boutique ਖੋਲ੍ਹਣ ਤੋਂ ਪਹਿਲਾਂ ਪਹਿਲਾਂ ਆ ਗਏ ਹਾਂ ਵਾਪਸ। ਹੁਣ ਜਾ ਕੇ ਉੱਥੇ ਸਾਫ਼ ਸਫਾਈਆਂ ਕਰਨੀਆਂ ਨੇ। ਤੇ ਅੱਜ ਬਹੁਤ ਜ਼ਿਆਦਾ ਕੱਪੜੇ ਦਾ ਹੀ ਬਹੁਤ ਜ਼ਿਆਦਾ ਖਲਾਰਾ ਪਿਆ ਪਿਆ। ਤੇ ਆਪਾਂ ਤੁਹਾਨੂੰ ਉਹ ਵੀ ਦੱਸਾਂਗੇ ਵੀ ਆਪਣੀ ਲੋਕੇਸ਼ਨ ਕੀ ਹੈ ਹਨਾ, ਇਹ ਬਲੌਗ ਦੇ ਵਿੱਚ ਹੀ ਦੱਸ ਦਾਂਗੇ। ਹੁਣ ਆਪਾਂ ਇੱਥੋਂ ਦੁਬਾਰਾ ਵੀਡੀਓ ਸ਼ੁਰੂ ਕਰਾਂਗੇ। ਹੁਣ ਆਪਾਂ ਜਿਹੜਾ ਹੈਗਾ ਦੁਕਾਨ ਤੇ ਜਾ ਕੇ ਮਿਲਦੇ ਆ ਤੁਹਾਨੂੰ, ਉਰਾਂ ਹੀ ਆ ਕੇ ਜਾ ਕੇ ਮਿਲਾਂਗੇ। ਜਦੋਂ ਆਪਾਂ ਬਾਜ਼ਾਰ ਵੜਦੇ ਆ ਉਦੋਂ ਜਾ ਕੇ ਮਿਲਾਂਗੇ। ਕੱਕੜ ਵਾਲਾ ਬਾਈਪਾਸ ਤੋਂ ਹੀ ਆਪਾਂ ਵੀਡੀਓ ਸ਼ੁਰੂ ਕਰਾਂਗੇ ਹਨਾ, ਫਿਰ ਤੁਹਾਨੂੰ ਸਾਰੀ ਲੋਕੇਸ਼ਨ ਵਗੈਰਾ ਦੱਸਾਂਗੇ ਸਾਡੇ boutique ਦੀ, ਕਿਉਂਕਿ ਤੁਹਾਨੂੰ ਪਹੁੰਚਣ ਦੇ ਵਿੱਚ ਕੋਈ ਔਖ ਨਾ ਹੋਵੇ। ਚਲੋ ਜੀ, ਫਿਰ ਮਿਲਦੇ ਹਾਂ boutique ਤੇ ਜਾ ਕੇ। ਲਓ ਜੀ, ਆਪਾਂ ਪਹੁੰਚ ਗਏ ਧੂਰੀ। ਦੇਖੋ ਤੁਹਾਨੂੰ ਦਿਖਾਉਣੇ ਆ ਆਪਾਂ, ਇਹ ਜਿਹੜਾ ਚੌਂਕ ਆ ਗਿਆ ਹਨਾ ਮੇਨ, ਕੱਕੜਵਾਲ ਚੌਂਕ ਕਹਿ ਦਿੰਦੇ ਨੇ, ਕੱਕੜਵਾਲ ਚੌਂਕ ਵੀ ਕਹਿੰਦੇ ਨੇ ਇਹਨੂੰ। ਸੰਗਰੂਰ ਵਾਲਾ, ਇੱਥੋਂ ਸੰਗਰੂਰ ਨੂੰ ਬੱਸਾਂ ਜਾਂਦੀਆਂ ਨੇ ਹਨਾ। ਇੱਧਰਲੀ ਸਾਈਡ ਮਲੇਰਕੋਟਲੇ ਨੂੰ ਜਾਂਦੀਆਂ ਨੇ, ਇੱਧਰ ਸੰਗਰੂ ਸੰਗਰੂਰ ਰੋਡ ਵੀ ਆ ਗਿਆ, ਮਲੇਰਕੋਟਲਾ ਤੋਂ ਸੰਗਰੂਰ ਰੋਡ ਆ ਗਿਆ। ਤੇ ਇੱਥੇ ਥੋੜ੍ਹਾ ਜਿਹਾ ਰਸ਼ ਜ਼ਿਆਦਾ ਹੋ ਜਾਂਦਾ ਕਿਉਂਕਿ ਚੁਰਸਤਾ ਪੈਂਦਾ ਹੈਗਾ। ਇੱਧਰ ਜਾਣਾ ਜੀ ਟਰੈਕਟਰ ਨੇ।
ਆਪਾਂ ਸਿੱਧੇ ਜਾਣਾ।
ਹਾਂ, ਇਹਨੂੰ ਲੰਘ ਜਾਣ ਦਿਓ ਫਿਰ, ਮੂਹਰੇ ਡਿੱਕਾ ਲਾਊਗਾ ਨਾ। ਇੱਥੋਂ ਲੰਘਣਾ ਥੋੜ੍ਹਾ ਜਿਹਾ ਔਖਾ ਹੀ ਹੋ ਜਾਂਦਾ ਕਿਉਂਕਿ ਸਵੇਰ ਸਵੇਰ ਦਾ ਟਾਈਮ ਹੈ ਹਨਾ, ਸਾਰੇ ਆਪਦੇ ਕੰਮਾਂ ਧੰਦਿਆਂ ਵਾਲੇ ਆ ਜਾ ਰਹੇ ਨੇ, ਪੰਡਤ ਜੀ ਆਪਦੇ ਕੰਮ ਤੇ ਜਾ ਰਹੇ ਨੇ, ਦੇਖੋ ਹਵਨ ਹਵਨ ਕਰਨ। ਤੇ ਆ ਦੇਖੋ, ਆਹ ਆਪਾਂ ਬੱਸ ਸਟੈਂਡ ਵੱਲ ਜਾ ਰਹੇ ਹਾਂ। ਜਿਹੜਾ ਹੈਗਾ ਸਾਰਾ ਤੁਹਾਨੂੰ ਦਿਖਾਉਣੇ ਆ ਆਪਣੀ ਸ਼ਾਪ ਕਿੱਥੇ ਕੁ ਜੇ। ਇਹ ਬੱਸ ਸਟੈਂਡ ਨੂੰ ਆਪਾਂ ਜਾ ਰਹੇ ਹਾਂ, ਬਾਈਪਾਸ ਤੋਂ ਬੱਸ ਬੱਸ ਸਟੈਂਡ ਨੂੰ। ਤੇ ਬਾਹਰੋਂ ਸੰਗਰੂਰ ਤੇ ਮਲੇਰਕੋਟਲੇ ਨੂੰ ਬੱਸਾਂ ਜਾਂਦੀਆਂ ਨੇ ਹਨਾ, ਬਰਨਾਲੇ ਨੂੰ ਵੀ ਬਾਹਰੋਂ ਜਾਂਦੀਆਂ ਨੇ, ਬਰਨਾਲੇ ਵਾਲੀਆਂ ਬੱਸ ਸਟੈਂਡ ਚੋਂ ਵੀ ਜਾਂਦੀਆਂ ਨੇ। ਆਹ ਆਪਣਾ ਬੱਸ ਸਟੈਂਡ ਆ ਗਿਆ ਜਿੱਥੋਂ ਬੱਸ ਨਿਕਲ ਰਹੀ ਹੈ। ਇਹ ਆਪਣਾ ਜਿਹੜਾ ਹੈਗਾ ਬੱਸ ਸਟੈਂਡ ਆ ਗਿਆ।
ਤੇ ਇਹ ਆਪਣਾ ਆ ਗਿਆ ਜੀ ਬੱਸ ਸਟੈਂਡ। ਆ ਦੇਖੋ, ਆ ਬੱਸਾਂ ਖੜੀਆਂ ਨੇ। ਇਹ ਸਾਡਾ ਧੂਰੀ ਦਾ ਬੱਸ ਸਟੈਂਡ ਹੈਗਾ ਆ। ਇਹ ਸਾਰਾ ਬੱਸ ਸਟੈਂਡ ਹੈ। ਬੱਸ ਸਟੈਂਡ ਦੇ ਬਿਲਕੁਲ ਨਾਲ ਹੀ ਆਪਣੀ ਜਿਹੜੀ ਹੈਗੀ boutique ਹੈਗਾ ਆ। ਆਹ ਬੱਸ ਸਟੈਂਡ ਹੈਗਾ, ਆਹ ਬੱਸ ਸਟੈਂਡ 'ਚੋਂ ਬੱਸਾਂ ਨਿਕਲਦੀਆਂ ਨੇ। ਆ ਦੇਖੋ, ਆਹ ਸਾਰੀਆਂ ਪੰਜ ਸੱਤ ਕੁ ਦੁਕਾਨਾਂ ਨੇ, ਇਹਦੇ ਨਾਲ ਹੀ ਆ ਜਿਹੜੀ ਗਲੀ ਮੁੜੂਗੀ। ਆ ਦੇਖੋ, ਆਹ ਗਲੀ ਆ ਗਈ ਬੱਸ ਸਟੈਂਡ ਦੇ ਬਿਲਕੁਲ ਨਾਲ, ਆਹ ਗਲੀ ਆ ਗਈ। ਉਹ ਸਾਹਮਣੇ ਸਾਡਾ boutique ਹੈਗਾ। ਉਹ ਦੇਖੋ, ਬਿਲਕੁਲ ਸਾਹਮਣੇ ਕਾਰਨਰ ਤੇ ਦਿਖ ਰਿਹਾ ਤੁਹਾਨੂੰ। ਇੱਧਰ ਆ ਸਾਹਮਣੇ ਆ ਆਪਣਾ ਹੈਗਾ ਜੀ ਕਾਰਨਰ ਤੇ boutique ਤੇ salon। ਉਹ ਦੇਖੋ, ਤੁਹਾਨੂੰ ਬੋਰਡ ਲੱਗੇ ਦਿਖਦੇ ਹੋਣੇ ਆ ਹਨਾ। ਇੱਕ ਆਪਣਾ ਸ਼ਟਰ ਇੱਧਰ ਹੈ, ਇਹ ਵਾਲਾ ਦਿਖ ਰਿਹਾ, ਇੱਕ ਆਪਣਾ ਸ਼ਟਰ ਇਹ ਹੈਗਾ। ਇੱਥੇ ਤੱਕ ਜਿਹੜੀ ਹੈਗੀ ਆ ਆਪਣਾ ਆ ਗਈ, ਆਪਣਾ ਆ ਗਿਆ boutique ਜੀ। ਤੇ ਹੁਣ ਆਪਾਂ ਉਤਰਨ ਲੱਗੇ ਆ। ਦੇਖੋ, ਇਹ ਵਾਲਾ ਆਪਣਾ, ਆ ਦੇਖੋ, ਇਹ ਆਪਣਾ ਜਿਹੜਾ ਹੈਗਾ boutique ਹੈਗਾ, ਬਿਲਕੁਲ ਬੱਸ ਸਟੈਂਡ ਦੇ ਨੇੜੇ ਹੈਗਾ। ਆਹ ਦੇਖੋ, ਮੈਂ ਉੱਤਰ ਕੇ ਵੀ ਦਿਖਾਉਣ ਲੱਗੀ ਹਾਂ ਤੁਹਾਨੂੰ। ਉਹ ਮੇਨ ਰੋਡ ਆ ਗਿਆ ਸਾਹਮਣੇ, ਮੇਨ ਰੋਡ ਹੈ ਜਿਹੜਾ ਹੈਗਾ। ਇੱਧਰਲੇ ਪਾਸੇ ਬੱਸ ਸਟੈਂਡ ਆ ਗਿਆ, ਇੱਧਰਲੇ ਪਾਸੇ ਬਾਜ਼ਾਰ ਚਲਿਆ ਜਾਂਦਾ। ਚਲੋ ਜੀ, ਹੁਣ ਆਪਾਂ ਖੋਲ੍ਹਦੇ ਹਾਂ ਦੁਕਾਨ। ਸਾਰਿਆਂ ਨੂੰ ਜਿਹੜਾ ਹੈਗਾ ਦੁਬਾਰਾ ਫੇਰ ਬੇਨਤੀ ਕਰਦੇ ਹਾਂ, ਪਹੁੰਚੋ ਹੁੰਮ ਹੁਮਾ ਕੇ ਆਪਣੀ ਓਪਨਿੰਗ ਤੇ। ਤੇ ਚਲੋ ਜੀ, ਸਾਰਿਆਂ ਨੂੰ ਜੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ ਜੈ ਕਿਸਾਨ, ਸਦਾ ਖੁਸ਼ ਰਹੋ।